ਸਰਕਾਰ ਤੁਹਾਡੇ ਦੁਆਰ। ਬੁਢਾਪਾ ਪੈਨਸ਼ਨ ਹੈ। ਬੁਢਾਪਾ ਪੈਨਸ਼ਨ ਕਿਉਂ ਲਾਈ ਜਾਂਦੀ ਹੈ? ਕਿ ਤੂੰ ਬਜ਼ੁਰਗ ਹੋ ਗਿਆ, ਜਿਹੜੀ ਐਕਟੀਵਿਟੀ ਘਟ ਗਈ, ਇਸ ਕਰਕੇ ਤੈਨੂੰ ਪੈਨਸ਼ਨ ਦਿੰਨੇ ਆ। ਉਹ ਬੁਢਾਪਾ ਪੈਨਸ਼ਨ 'ਚ ਕਹਿੰਦੇ ਸ਼ਹਿਰ ਜਾ ਕੇ ਪਹਿਲਾਂ ਲਾਈਨ 'ਚ ਲੱਗ ਡੇਢ ਘੰਟਾ ਬੈਂਕ ਦੀ 'ਚ, ਫਿਰ ਤੈਨੂੰ ਬੁਢਾਪਾ ਪੈਨਸ਼ਨ ਮਿਲੂਗੀ। ਲੋਕਾਂ ਦੇ ਘਰੇ ਸਰਵਿਸ ਪਹੁੰਚਣੀ ਚਾਹੀਦੀ ਹੈ।
ਮੈਂ ਅਮਰਦੀਪ ਸਿੰਘ, ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਹਾਂ। ਮੈਂ ਦਸ ਛਿਹੱਤਰ 'ਤੇ ਕਾਲ ਕਰਕੇ ਆਪਣਾ ਮੈਰਿਜ ਸਰਟੀਫਿਕੇਟ ਬਣਾਇਆ ਹੈ। ਜੋ ਵੀ ਪੰਜਾਬ ਸਰਕਾਰ ਨੇ ਇਹ ਸੁਵਿਧਾ ਸਾਨੂੰ ਦਿੱਤੀ ਹੈ, ਬਹੁਤ ਹੀ ਵਧੀਆ ਹੈ। ਮੇਰੇ ਘਰ ਆ ਕੇ ਇੱਕ ਕਾਲ 'ਤੇ ਹੀ ਇਹ ਕੰਮ ਬੜੀ ਆਸਾਨੀ ਨਾਲ ਹੋ ਗਿਆ।
ਆਨਲਾਈਨ ਔਰ ਆਫਲਾਈਨ 'ਚ ਇਹ ਫਰਕ ਆ, ਅਗਰ ਅਸੀਂ ਸੁਵਿਧਾ ਸੈਂਟਰ 'ਚ ਜਾ ਕੇ ਕਰਵਾਉਂਦੇ, ਉੱਥੇ ਕਿੰਨੀ ਕਿੰਨੀਆਂ ਲਾਈਨਾਂ ਲੱਗ ਜਾਂਦੀਆਂ ਸਵੇਰੇ ਵੱਡੀਆਂ ਵੱਡੀਆਂ, ਅਤੇ ਸਾਨੂੰ ਉਹਦੇ ਵਿੱਚ ਬਹੁਤ ਖੱਜਲ ਖੁਆਰੀ ਹੁੰਦੀ ਹੈ। ਇੱਕ ਗਰਮੀ ਦਾ ਇੰਨਾ ਮੌਸਮ ਆ ਅਤੇ ਟਾਈਮ ਜਿਹੜਾ ਹੈ, ਸਭ ਤੋਂ ਵੱਡੀ ਗੱਲ ਟਾਈਮ ਆ, ਉਹ ਟਾਈਮ ਬਹੁਤ ਖਰਾਬ ਹੁੰਦਾ ਆ। ਔਨਲਾਈਨ ਦੇ ਵਿੱਚ ਸਾਡਾ ਅੱਧੇ ਘੰਟੇ ਦੇ ਵਿੱਚ ਹੀ ਸਾਰਾ ਕੰਮ ਹੋ ਗਿਆ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਸਾਨੂੰ। ਫਿਰ ਕਈ ਵਾਰੀ ਕੰਮ ਨਹੀਂ ਹੁੰਦਾ, ਸਾਨੂੰ ਬਾਰ-ਬਾਰ ਜਾਣਾ ਪੈਂਦਾ ਆ, ਬਸ ਜੇ ਅਸੀਂ ਔਨਲਾਈਨ ਘਰ ਬੈਠੇ ਸੁਵਿਧਾ ਇਹ ਲਈ ਹੈ ਤਾਂ ਸਾਡਾ ਇੱਕ ਦਿਨ 'ਚ ਹੀ ਅੱਧੇ ਘੰਟੇ ਦੇ ਵਿੱਚ ਹੀ ਕੰਮ ਹੋ ਗਿਆ ਹੈ। ਜਿਹੜਾ ਉਹਨਾਂ ਨੇ ਇਹ ਦਸ ਛਿਹੱਤਰ 'ਤੇ ਕਾਲ ਕਰਕੇ ਜਿਹੜੀ ਸੁਵਿਧਾ ਦਿੱਤੀ ਹੈ, ਉਸ ਲਈ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਲਈ, ਆਮ ਲੋਕਾਂ ਦੇ ਲਈ ਇਹ ਸੁਵਿਧਾ ਦਿੱਤੀ ਹੈ।
ਮੇਰਾ ਨਾਮ ਖਲਵੀਰ ਹੈ, ਮੈਂ ਪਿੰਡ ਭਾਣੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਅਤੇ ਮੈਂ ਪਿਛਲੇ ਦਸੰਬਰ ਮਹੀਨੇ ਤੋਂ, ਜਦੋਂ ਦੀ ਦਸ ਛਿਹੱਤਰ ਸਰਵਿਸ ਸਟਾਰਟ ਹੋਈ ਹੈ, ਉਦੋਂ ਤੋਂ ਮੈਂ ਘਰ ਘਰ ਜਾ ਕੇ, ਜਿੱਦਾਂ ਕੋਈ ਵੀ ਸਿਟੀਜ਼ਨ ਅਪਲਾਈ ਕਰਦਾ ਹੈ ਸਰਵਿਸ ਬਾਰੇ, ਅਤੇ ਉਹ ਅਸੀਂ ਸਰਵਿਸ ਘਰ ਘਰ ਜਾ ਕੇ ਪ੍ਰੋਵਾਈਡ ਕਰੀ ਦੀ ਸਿਟੀਜ਼ਨ ਨੂੰ। ਤੁਸੀਂ ਇਸ ਸਰਵਿਸ ਲਈ ਦਸ ਛਿਹੱਤਰ 'ਤੇ ਕਾਲ ਕਰ ਸਕਦੇ ਹੋ। ਇਹਦੀਆਂ ਮੁੱਖ ਸਰਵਿਸਾਂ ਜਿਹੜੀਆਂ ਕਾਮਨਲੀ ਯੂਜ਼ ਹੁੰਦੀਆਂ, ਉਹ ਬਰਥ ਸਰਟੀਫਿਕੇਟ ਦੀਆਂ, ਡੈਥ ਦੀਆਂ। ਦਸ ਛਿਹੱਤਰ 'ਤੇ ਇਹਦੇ ਲਈ ਤੁਸੀਂ ਫੋਨ ਕਰੋ, ਸੇਵਾ ਸਹਾਇਕ ਤੁਹਾਡੇ ਘਰ ਆਉਂਦਾ ਹੈ ਅਤੇ ਤੁਹਾਡੀ ਸਰਵਿਸ ਜੋ ਵੀ ਡਨ ਕਰਕੇ ਚਲੇ ਜਾਂਦਾ ਹੈ। ਫਿਰ ਜਦੋਂ ਵੀ ਦੋ ਤਿੰਨ ਦਿਨ ਬਾਅਦ ਜਾਂ ਹਫ਼ਤੇ ਬਾਅਦ, ਵੀਕ ਬਾਅਦ ਤੁਹਾਡਾ ਡਾਕੂਮੈਂਟ ਹੋ ਜਾਂਦਾ, ਡਨ ਹੋ ਜਾਂਦਾ, ਉਹ ਤੁਹਾਡੇ ਘਰ ਵੀ ਫੜਾ ਜਾਂਦਾ ਹੈ।
ਸੀ ਐਮ bhagwant mann ਜੀ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਸੁਵਿਧਾ ਸਾਨੂੰ ਦਿੱਤੀ ਹੈ ਅਤੇ ਸਾਡਾ ਕੰਮ ਜਿਹੜਾ ਘਰ ਬੈਠੇ ਬਹੁਤ ਆਸਾਨੀ ਦੇ ਨਾਲ ਹੋ ਗਿਆ।